ਸ੍ਰੀ ਗੁਰੂ ਨਾਨਕ ਦੇਵ ਜੀ ਸਟੇਡੀਅਮ ਸੁਲਤਾਨਪੁਰ ਲੋਧੀ ਵਿਖੇ ਕਬੱਡੀ ਕੱਪ ਕਰਵਾਇਆ ਗਿਆ। ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਸੁਲਤਾਨਪੁਰ ਲੋਧੀ ਦੇ ਵਿੱਚ ਗੁਰੂ ਨਾਨਕ ਜੀ ਦੇ ਪੰਜ ਸੌ ਛੱਬੀਵੇਂ ਗੁਰਪੁਰਬ ਦੀ ਮੁੱਖ ਰੱਖਦਿਆਂ ਆਮ ਪਾਰਟੀ ਵੱਲੋਂ ਸਰਦਾਰ ਸੱਜਣ ਸਿੰਘ ਦੀ ਟੀਮਾਂ ਦੀ ਰਹਿਨਮਾਈ ਹੇਠ ਹਰ ਸਾਲ ਦੀ ਤਰ੍ਹਾਂ ਓਪਨ ਕਲੱਬਾਂ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ। ਜੋ ਇਹ ਟੂਰਨਾਮੈਂਟ ਹੈ, ਇਸ ਇਲਾਕੇ ਦੀ ਇੱਕ ਕਮੇਟੀ ਬਣਾਈ ਗਈ ਆ, ਉਸ ਕਮੇਟੀ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਵਧੀਆ ਟੂਰਨਾਮੈਂਟ ਦਾ ਪ੍ਰਬੰਧ ਕੀਤਾ ਗਿਆ। ਔਰ ਇਸ ਵੇਲੇ ਇਸ ਟ- ਟੂਰਨਾਮੈਂਟ ਦੇ ਵਿੱਚ ਅੱਠ ਨਾਮਵਰ ਟੀਮਾਂ ਅ- ਪੰਜਾਬ ਦੀਆਂ ਉੱਘੀਆਂ ਅੱਠ ਨਾਮਵਰ ਕਲੱਬਾਂ ਭਾਗ ਲੈ ਰਹੀਆਂ, ਜਿਨ੍ਹਾਂ ਦੇ ਕਿ ਮੈਚ ਕੋਈ ਪੰਦਰਾਂ ਵੀਹ ਮਿੰਟ ਤੱਕ ਚਾਲੂ ਹੋ ਜਾਣੇ ਆ। ਉਹ ਤੋਂ ਪਹਿਲਾਂ ਸੱਤਰ ਕਿਲੋ ਦੀਆਂ ਚਾਰ ਟੀਮਾਂ ਦੇ, ਪਚੱਤਰ ਕਿਲੋ ਦੀਆਂ ਚਾਰ ਟੀਮਾਂ ਦੇ ਮੈਚ ਕਰਾਏ ਜਾ ਰਹੇ ਆ, ਜੋ ਕਿ ਅ, ਸੰਗਤ ਉਹਨਾਂ ਦਾ ਆਨੰਦ ਮਾਣ ਰਹੀ ਆ। ਥੋੜੇ ਸਮੇਂ ਬਾਅਦ ਹੀ ਓਪਨ ਦੀਆਂ ਟੀਮਾਂ ਦੇ ਮੈਚ ਚਾਲੂ ਹੋ ਜਾਣੇ ਆ।
ਹਾਂਜੀ, ਜੇ ਪ੍ਰਬੰਧਾਂ ਦੀ ਗੱਲ ਕਰਦੇ ਆ, ਵੱਧ ਤੋਂ ਵੱਧ ਹੁੰਦੇ ਨੇ ਹਰ ਸਾਲ, ਪਰ ਇਸ ਸਾਲ ਪ੍ਰਬੰਧਾਂ ਨੂੰ ਮੁੱਖ ਰੱਖਦੇ ਹੋਏ ਕਿਹੜੇ ਖਾਸ ਪ੍ਰਬੰਧ ਕੀਤੇ ਜੀ?
ਪਰ ਇਸ ਹੋਈ ਇਸ ਪ- ਪ੍ਰਬੰਧਾਂ ਦਾ ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ। ਲੋ- ਜਨਤਾ ਦੇ ਬਹਿਣ ਵਾਸਤੇ ਕੁਰਸੀਆਂ, ਚਾਰ ਫੇਸੇ ਤੇ ਤੀਹ ਬੱਤੀ ਟਰਾਲੀਆਂ ਲਵਾਈਆਂ ਗਈਆਂ, ਜਿੱਥੇ ਸੀਟਾਂ ਬਣੀਆਂ ਹੋਈਆਂ। ਜਨਤਾ ਦੇ ਬਹਿਣ ਵਾਸਤੇ ਬਹੁਤ ਵਧੀਆ ਕਾਫੀ ਦਾ ਅਰੇਂਜਮੈਂਟ ਕੀਤਾ ਹੋਇਆ। ਸਾਰੇ ਸੱਜਣ ਜਿਹੜੇ ਆਉਂਦੇ ਉਹਨਾਂ ਨੂੰ ਕਾਫੀ ਪਿਆਈ ਜਾਂਦੀ ਆ ਔਰ ਬਹਿਣ ਲਈ ਵਧੀਆ ਚੇਅਰਾਂ ਦਾ ਇੰਤਜ਼ਾਮ ਕੀਤਾ ਹੋਇਆ ਔਰ ਹਰ ਸਾਲ ਦੀ ਤਰ੍ਹਾਂ ਵਧੀਆ ਤਰੀਕੇ ਨਾਲ ਟੂਰਨਾਮੈਂਟ ਕਰਾਇਆ ਜਾ ਰਿਹਾ।
ਠੀਕ ਹੈ।
ਪਹਿਲਾਂ ਸਮੇਂ ਦੀ ਕਬੱਡੀ ਹੁੰਦੀ ਸੀ, ਉਹ ਟਾਈਮ ਦੇ ਵਿੱਚ ਖਿਡਾਰੀਆਂ ਨੂੰ ਸ਼ੌਂਕ ਹੁੰਦਾ ਸੀ, ਉਤਸ਼ਾਹ ਹੁੰਦਾ ਸੀ, ਟਾਈਮ ਤੋਂ ਪਹਿਲਾਂ ਪਹੁੰਚਦੇ ਹੁੰਦੇ ਸੀ। ਪਰ ਅੱਜ ਕੱਲ੍ਹ ਦੇ ਜਿਹੜੇ ਪਲੇਅਰ ਆ, ਸਮੇਂ ਦੀ ਕਦਰ ਨਹੀਂ ਕਰ ਰਹੇ ਔਰ ਅਸੀਂ ਉਹ- ਉਹਨਾਂ ਦੀ ਵੇਟ ਕਰਕੇ ਟੂਰਨਾਮੈਂਟ ਲੇਟ ਹੋ ਰਿਹਾ ਔਰ ਨ- ਰਾਤਾਂ ਪੈ ਜਾਂਦੀਆਂ ਟੂਰਨਾਮੈਂਟਾਂ ਨੂੰ। ਔਰ ਇਸ ਸਮੇਂ 'ਚ ਪੈਸਾ ਜ਼ਿਆਦਾ ਹੋ ਗਿਆ, ਪਹਿਲਾਂ ਪੈਸਾ ਨਹੀਂ ਮਿਲਦਾ ਹੁੰਦਾ, ਕੋਈ ਉਹ ਸਮੇਂ ਦੀ ਕਦਰ ਵੀ ਹੁੰਦੀ ਸੀ ਤੇ ਖਿਡਾਰੀਆਂ ਦੇ ਖਿਡਾਰੀਆਂ ਦੀ ਵੀ ਕਦਰ ਕਰਦੇ ਸੀ। ਇਸ ਸਮੇਂ ਦੇ ਵਿੱਚ ਨਾ ਖਿਡਾਰੀ ਕੋਈ ਕਦਰ ਕਰਦਾ ਤੇ ਨਾ ਸ- ਸੰਗਤ ਵੀ ਕੋਈ ਕਦਰ ਕਰਦੀ ਆ ਕਿ ਉਹ ਸਮੇਂ ਦੀ ਪਾਬੰਦੀ ਨੂੰ ਵੇਖਦੇ, ਸਮੇਂ ਦੀ ਕੋਈ ਸਮਾਂ ਨਹੀਂ ਵੇਖ ਰਿਹਾ, ਕੋਈ ਟਾਈਮ ਨਹੀਂ ਵੇਖ ਰਿਹਾ। ਇਹ ਕਦੇ ਦੋ ਹੋ ਜਾਂਦੇ ਆ, ਕਦੇ ਤਿੰਨ ਹੋ ਜਾਂਦੇ ਆ। ਖਿਡਾਰੀ ਸਮੇਂ ਦੀ ਕਦਰ ਨਹੀਂ ਕਰਦੇ। ਇਸ ਕਰਕੇ ਪਹਿਲਾਂ ਨਾਲੋਂ ਹੁਣ ਤੱਕ ਬਹੁਤ ਅੰਤਰ ਪੈ ਗਿਆ। ਪਹਿਲਾਂ ਬਿਨਾਂ ਪੈਸੇ ਤੋਂ ਖੇਡਦੇ ਸੀ, ਕੋਈ ਖਿ- ਖਿਡਾਰੀਆਂ ਦੀ ਕਦਰ ਵੀ ਹੈਗੀ। ਹੁਣ ਜ਼ਿਆਦਾ ਪੈਸਾ ਹੋਣ ਦੀ ਖਾਤਰ ਪੈਸੇ ਦੀ ਕਦਰ ਹੀ ਘਟ ਗਈ ਆ ਤੇ ਟੂਰਨਾਮੈਂਟ ਦੀ ਕਦਰ ਕਰਨੀ ਹਟ ਗਏ ਆ।
ਸਮੂਹ ਸਾਧ ਸੰਗਤ ਦੇ ਨਾਲ ਨਾਲ ਐਨ ਆਰ I ਵੀਰਾਂ ਨੂੰ ਕਿੱਦਾਂ ਦਾ ਸਹਿਯੋਗ ਮਿਲਦਾ ਹੈ?
ਇਹ ਟੂਰਨਾਮੈਂਟ ਤਾਂ ਹੀ ਹੋ ਰਿਹਾ ਆ ਤੇ ਐਨ ਆਰ I ਇਹਨਾਂ ਟੂਰਨਾਮੈਂਟ ਦੇ ਵਿੱਚ ਯੋਗਦਾਨ ਪਾ ਰਹੇ ਆ। ਜੇ ਐਨ ਆਰ I ਵੀ ਯੋਗਦਾਨ ਨਾ ਪਾਉਣ, ਇਹ ਟੂਰਨਾਮੈਂਟ ਕਦੇ ਵੀ ਸਫਲ ਨਾ ਹੋ ਸਕਣ। ਇਹ ਬਾਹਰਲੇ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਟੂਰਨਾਮੈਂਟ ਹੋ ਰਿਹਾ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਪੀੜ੍ਹੀ ਸੰਗਤ ਦੇਖ ਰਹੀ ਹੈ, ਸੁਣ ਰਹੀ ਹੈ। ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਉਲਝ ਗਈ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਇਸੇ ਕਰਕੇ ਬਾਹਰਲੇ ਵੀਰ ਇਸੇ ਕਰਕੇ ਸਹਿਯੋਗ ਦੇ ਰਹੇ ਆ ਤੇ ਜਿਹੜੇ ਬੱਚੇ ਅੱਜ ਕੱਲ੍ਹ ਨਸ਼ਿਆਂ ਦੇ ਰੁਝਾਨ ਨਾਲ ਹੋਏ ਹੋਏ ਆ, ਉਹਨਾਂ ਨੂੰ ਮੁੜ ਕੇ ਖੇਡ ਖੇਡਾਂ ਦੇ ਬੰਨੇ ਪਾਉਣ ਦੀ ਖਾਤਰ ਬਾਹਰਲੇ ਵੀ ਸਹਿਯੋਗ ਦੇ ਨਾਲ ਮੈਚ ਕਰਾ ਰਹੇ ਆ। ਉਹ ਜਨਤਾ ਨੂੰ, ਆਉਣ ਵਾਲੇ ਲਾ ਨੂੰ, ਆਉਣ ਵਾਲੇ ਬੱਚਿਆਂ ਨੂੰ, ਆਪਣੀ ਸੰਤਾਨ ਨੂੰ ਚੰਗੇ ਚੰਗੇ ਬੰਨੇ ਲਾ ਸਕਣ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਟੂਰਨਾਮੈਂਟ ਹੋ ਰਿਹਾ ਆ।
ਰਾਮ ਸਿੰਘ, ਨਿਰਮਲ ਸਿੰਘ ਜੀ ਆਰਦੀਆ ਪਰਮਜੀਤਪੁਰ ਵਾਲੇ, ਸਤਪਾਲ ਜੀ ਮੈਦਾਨ ਸਾਡੇ ਜਾਂਚੀ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਨਰਿੰਦਰ ਸਿੰਘ ਜੀ ਖੇਡਾ ਬਲਾਕ ਪ੍ਰਧਾਨ, ਰਣਜੀਤ ਧੀਰ ਜੀ, ਜਸਕਮਲ ਸਿੰਘ ਜੀ ਨਗੀਨਾ ਸੋਰਦ ਵਾਲੇ, ਲਾਲੀ ਗਿੱਲਾ ਜੀ, ਜੋਗਿੰਦਰ ਸਿੰਘ ਜੀ ਸਰਪੰਚ ਸ਼ਾਹ ਵਾਲਾ, ਮਨਦੀਪ ਸਿੰਘ ਜੀ ਬਲਾਕ ਪ੍ਰਧਾਨ, ਗੁਰਚਰਨ ਸਿੰਘ ਜੀ ਬਿੱਟੂ ਚੇਅਰਮੈਨ ਸਾਡੇ ਕੋਆਪਰੇਟਿਵ ਸੁਸਾਇਟੀ, ਕੁਲਵਿੰਦਰ ਸਿੰਘ ਜੀ ਸੰਧੂਵਾਲ, ਜੱਜੀ ਆਰਤੀਆ ਜੀ, ਜਸਪਾਲ ਸਿੰਘ ਠੇਕੇਦਾਰ ਫੱਤੂਵਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਮੇਰੀ ਬੇਨਤੀ ਹੈ, ਟੀਮ ਆ ਜਾਣਾ, ਮੈਚ ਓਵਰ ਟੂ ਫਿਰ ਜੀ।
ਜਿਹੜੇ ਪੁੱਜ ਜਾਣ। ਅੱਜ ਦਾ ਪਹਿਲਾ ਜਿਹੜਾ ਢਾਈ ਲੱਖ ਦਾ ਪ੍ਰਾਈਜ਼ ਆ ਮੇਰੇ ਮਿੱਤਰੋ, ਸਰਦਾਰ ਸਤਪਾਲ ਸਿੰਘ ਜੀ ਜਰਮਨੀ, ਸਰਦਾਰ ਰਣਜੀਤ ਸਿੰਘ ਜੀ ਯੂਕੇ ਤੇ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਜੀ ਸੋਢੀ ਸਾਲਾਪੁਰ ਵੇਲ ਜਿਨ੍ਹਾਂ ਦਾ ਪਿੰਡ ਹੈ, ਤੇ ਦੋ ਲੱਖ ਰੁਪਈਆ ਦੂਜਾ ਪ੍ਰਾਈਜ਼ ਆ। ਚੇਅਰਮੈਨ ਸਰਦਾਰ ਬਲਦੇਵ ਸਿੰਘ ਜੀ ਪਾਲੂਜੀਪੁਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਚਰਨਜੀਤ ਸਿੰਘ ਜੀ ਕਮੇਟੀ, ਬਲਦੇਵ ਸਿੰਘ ਜੀ ਬੰਦਾ ਫਤਿਹਵਾਲ।
ਇੱਕ ਪਾਸੇ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੀਆਂ ਜਗਤ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ।
ਨੌਜਵਾਨਾਂ ਗੱਗੀ ਪਰ ਨੰਬਰ ਜਿਹੜਾ
ਮੈਂ ਮਨਵੀਰ ਸਿੰਘ ਜਰਮਨ, ਪਿੰਡ ਮੋਠਾਵਾਲ, ਤੇ ਹਰ ਸਾਲ ਦੀ ਇੱਥੇ ਮਹਾਰਾਜ ਦੇ ਹੁਣ ਮੌਕਾ ਮਿਲਦਾ ਦਰਸ਼ਨ ਕਰਨ ਦਾ।
ਅਗਲੀ ਕਬੱਡੀ
ਉਹ ਕਲੱਬ ਵਿੱਚ ਵੱਧ ਤੋਂ ਚੜ੍ਹ ਕੇ ਹਿੱਸਾ ਪਾਈਦਾ, ਜਾਂ ਕੋਈ ਫਸਟ ਪ੍ਰਾਈਜ਼ ਹੋਵੇ ਜਾਂ ਸੈਕੰਡ ਪ੍ਰਾਈਜ਼ ਹੋਵੇ, ਜਿੰਨੀ ਹਮ ਸੇਵਾ ਲਾਉਂਦੇ ਅਸੀਂ ਕਰੀਦੀ। ਧੰਨ ਧੰਨ ਮਹਾਰਾਜ ਆਪੇ ਕਰਾਉਣ ਵਾਲਾ, ਅਸੀਂ ਤੇ ਨਹੀਂ ਕਰਦੇ, ਉਹਦੇ ਦਿੱਤਾ ਅਸੀਂ ਗਾਂਹ ਦੇਈਦਾ। ਮੈਂ ਬੱਚਿਆਂ ਵਾਸਤੇ ਜਿਹੜਾ ਵੀ ਆਣ ਕੇ ਸਪੋਰਟ ਕਰੋ। ਮੇਰਾ ਜਰਮਨ ਵਿੱਚ ਵੀ ਹਮੇਸ਼ਾ ਸੁਨੇਹਾ ਵਾ, ਜਰਮਨ ਦੇ ਜਿਹੜੇ ਬੱਚੇ ਖੇਡਦੇ ਉਹਨਾਂ ਨੂੰ ਮੈਂ ਅ, ਟੀਮਾਂ ਨੂੰ ਟਰੈਕੋਸ ਹਰ ਸਾਲ ਉਹਨਾਂ ਨੂੰ ਸਪੋਰਟ ਕਰੀਦਾ ਵਾ। ਜਿੰਨੇ ਸਪੋਰਟ ਕਲੱਬ ਆ ਮੇਰੇ ਕੋਲ ਹੁੰਦੇ ਹਰ ਸਾਲ, ਉਹਨਾਂ ਨੂੰ ਅਸੀਂ ਟਰੈਕ ਕੋਚ ਸ਼ੂਅ ਦਿੰਦੇ ਆ। ਤੇ ਔਰ ਇੱਥੇ ਵੀ ਹਮੇਸ਼ਾ ਕੋਸ਼ਿਸ਼ ਕਰੀ ਜਿੰਨੇ ਸਪੋਰਟ ਕਲੱਬ ਹੋਣ। ਮੈਂ ਕਹਿੰਦਾ ਕਮੇਟੀ ਵੱਧ ਤੋਂ ਵੱਧ ਨਸ਼ਾ ਰਹਿਤ ਹੋਣੀ ਚਾਹੀਦੀ ਆ।
ਔਰ ਜਿਹੜੇ ਬੱਚੇ ਸਪੋਰਟ ਕਰਦੇ, ਉਹਨਾਂ ਵਿੱਚ ਸਿਲੈਕਸ਼ਨ ਕਰਕੇ ਉਹਨਾਂ ਦਾ ਨਾਮ ਦਿੱਤਾ ਜਾਵੇ। ਇਹ ਨਹੀਂ ਵੀ ਬੱਚੇ ਨਸ਼ਾ ਕਰਕੇ ਬੱਚੇ ਖੇਡਣ। ਮੈਂ ਇਹਨਾਂ ਬੱਚਿਆਂ ਨੂੰ ਬੇਨਤੀ ਆ, ਬਿਨਾਂ ਨਸ਼ੇ ਤੋਂ ਖੇਡਿਆ ਜਾਵੇ ਔਰ ਆਪਣਾ ਨਾਮ ਕਮਾਇਆ ਜਾਵੇ। ਬਹੁਤ ਸੋਹਣਾ ਲੱਗ ਰਿਹਾ ਇਸ ਟਾਈਮ ਬਾਬੇ ਨਾਨਕ ਦੇ ਮੇਲੇ ਦਾ, ਕਬੱਡੀਆਂ ਖੇਡ ਰਹੇ ਲੋਕੀ, ਬਹੁਤ ਸੋਹਣਾ ਲੱਗ ਰਿਹਾ। ਉਹ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਆ ਤੇ ਮਹਾਰਾਜ ਚੜ੍ਹਦੀ ਕਲਾ ਕਰੇ। ਇਹ ਵੀ ਸ- ਜਿੰਨੇ ਵੀ ਪਲੇਅਰ ਆ, ਇਹ ਵੱਧ ਤੋਂ ਵੱਧ ਨਸ਼ਾ ਰਹਿਤ ਖੇਡਣ ਔਰ ਜੇ ਕੋਈ ਸਹਿਯੋਗ ਚਾਹੀਦਾ, ਸਾਡੇ ਨਾਲ ਸੰਪਰਕ ਕਰਨ। ਤੇ ਕਮੇਟੀ ਬਹੁਤ ਸੋਹਣਾ ਕੰਮ ਕਰ ਰਹੀ ਆ, ਵਧੀਆ ਉਪਰਾਲਾ ਵਾ, ਮਹਾਰਾਜ ਚੜ੍ਹਦੀ ਕਲਾ। ਦੇਖੋ, ਅਸੀਂ ਵੀ ਸ਼ੁਰੂ ਤੋਂ ਕਬੱਡੀ ਖੇਡੀ, ਅਸੀਂ ਸਪੋਰਟਮੈਨ ਰਹੇ ਆ। ਇਹ ਅੱਜ ਤੱਕ ਨਸ਼ਾ ਨਹੀਂ ਕੀਤਾ, ਨਾ ਨਸ਼ਾ ਖੇਡ ਕੇ ਖੇਡੇ ਆ। ਔਰ ਮੈਂ ਤੇ ਇਹੀ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਸਪੋਰਟਮੈਨ, ਕੋਈ ਵੀ ਨਸ਼ਾ ਨਹੀਂ ਚਾਹੀਦਾ, ਨਸ਼ਾ ਨਸ਼ਾ ਰਹਿਤ ਖੇਡਣ। ਬਹੁਤ ਧੰਨਵਾਦ ਜੀ।
ਤੇ ਮੇਨ ਸਟੇਜ ਦੇ ਖੱਬੇ ਪਾਸੇ ਦੁਆਬਾ ਵਾਲੀ ਸੁਰਖ ਦੀ ਟੀਮ ਹੈ ਔਰ ਟੀਮ ਕਬੱਡੀ ਪਾਇਆ ਵੀ ਸਾਰੇ ਕਲੀ ਦਰਸ਼ਕ ਜੀ।
ਨਾ ਕਹਿੰਦੇ ਟੀਮ ਨੇ ਕਬੱਡੀ ਪਾਈ ਹੈ, ਇੱਕ ਹਾਈ ਵਾਲਾ ਟੀਮ ਨੇ ਕਬੱਡੀ ਪਾਈ ਹੈ, ਪਰ ਦੋ ਨੰਬਰ ਤੋਂ ਧਰਨੇ ਦੀ ਕੋਸ਼ਿਸ਼ ਕੀਤੀ ਹੈ। ਇਹ ਕਰਨੀ ਹੈ ਮੇਰੇ ਵੀਰੋ ਡੀਏਵੀ ਬਠਿੰਡਾ।
ਦੇਖੋ, ਇਹ ਹਰ ਸਾਲ ਦੀ ਤਰ੍ਹਾਂ ਦਹਾਕਿਆਂ ਤੋਂ ਜਿਹੜਾ ਇਹ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਜਦੋਂ ਸਾਡੀ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੁੰਦਾ ਹੈ, ਉਸ ਮੌਕੇ ਟੂਰਨਾਮੈਂਟ ਕਰਵਾਇਆ ਜਾਂਦਾ ਹੈ। ਸੋ ਅਹ, ਪਿਛਲੇ ਸਾਲ ਦੀ ਤਰ੍ਹਾਂ ਹੀ, ਪਹਿਲੇ ਸਾਲਾਂ ਦੀ ਤਰ੍ਹਾਂ ਹੀ ਇਸ ਵਾਰ ਵੀ ਇਹ ਟੂਰਨਾਮੈਂਟ ਜਿਹੜਾ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾਇਆ ਜਾ ਰਿਹਾ ਔਰ ਇਹਦਾ ਸਾਰਾ ਜਿਹੜਾ ਕ੍ਰੈਡਿਟ ਹੈ, ਉਹ ਸਾਡੀ ਜਿਹੜੀ ਟੂਰਨਾਮੈਂਟ ਦੀ ਕਮੇਟੀ ਹੈ, ਉਹਦੇ ਸਿਰ ਜਾਂਦਾ ਹੈ। ਮੈਂ ਕੱਲਿਆਂ ਕੱਲਿਆਂ ਦਾ ਨਾਂ ਨਹੀਂ ਲਊਂਗਾ। ਉਹਨਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਇੰਤਜ਼ਾਮ ਕੀਤਾ ਹੈ ਔਰ ਸਾਰੇ ਜਣੇ ਆਪਣੀ ਡਿਊਟੀ ਜਿਹੜੀ ਬਾਖੂਬੀ ਅਹ, ਨਿਭਾਉਂਦੇ ਆ। ਇਹੀ ਕਾਰਨ ਹੈ ਕਿ ਹਰ ਸਾਲ ਜਿਹੜਾ ਇੰਪਰੂਵਮੈਂਟ ਹੋ ਰਹੀ ਹੈ ਔਰ ਸੰਗਤ ਦੀ ਜਿਹੜੀ ਆਮਦ ਹੈ, ਉਹ ਵੀ ਜ਼ਿਆਦਾ ਹੋ ਰਹੀ ਹੈ। ਬੜੇ ਵਧੀਆ ਤਰੀਕੇ ਦੇ ਨਾਲ ਇਹ ਟੂਰਨਾਮੈਂਟ ਜਿਹੜਾ ਹੋ ਰਿਹਾ। ਮੈਂ ਤੇ ਬਸ ਇਹ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਸੰਗਤ ਜਿਹੜੀ ਹੈ, ਅਹ ਕਿਉਂਕਿ ਅੱਜ ਪੰਜਾਬ ਨੂੰ ਅਹ ਖੇਡਾਂ ਵਿੱਚ ਰੁਚੀ ਪੈਦਾ ਕਰਨ ਦੀ ਜ਼ਰੂਰਤ ਹੈ, ਬੱਚਿਆਂ ਨੂੰ ਸਿੱਧੇ ਰਾਹ ਅਹ ਪਾਉਣ ਦੀ ਜ਼ਰੂਰਤ ਹੈ, ਉਹਨਾਂ ਦੀ ਜਿਹੜੀ ਐਨਰਜੀ ਉਹਨੂੰ ਚੈਨਲਾਈਜ਼ ਕਰਨ ਦੀ ਜ਼ਰੂਰਤ ਹੈ। ਸੋ ਇਸ ਕਰਕੇ ਮੈਂ ਅਹ, ਜਿਹੜੀ ਇਹ ਬੇਨਤੀ ਕਰੂੰਗਾ ਕਿ ਜਿਹੜੇ ਬਜ਼ੁਰਗ ਨੇ, ਜਿਹੜੇ ਵੱਡੇ ਲੋਕ ਨੇ, ਉਹ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਖੇਡਾਂ ਦਿਖਾਉਣ, ਵੱਧ ਤੋਂ ਵੱਧ ਜਿਹੜਾ ਇਹ ਮੈਚ ਦੇਖਣ ਤਾਂ ਕਿ ਉਹਨਾਂ ਦੀ ਰੁਚੀ ਖੇਡਾਂ ਪ੍ਰਤੀ ਬਣ ਸਕੇ।
ਠੀਕ ਹੈ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਸਾਰੀ ਸੰਗਤ ਨੂੰ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਸਾਰੀ ਸੰਗਤ ਨੂੰ ਜਿਹੜੀ ਹੈ ਬਹੁਤ ਬਹੁਤ ਵਧਾਈਆਂ ਤੇ ਅਰਦਾਸ ਕਰਦੇ ਆ ਪ੍ਰਮਾਤਮਾ ਦੇ ਚਰਨਾਂ 'ਚ ਸਾਰੇ ਲੁਕਾਈ ਨੂੰ, ਸਾਰੇ ਸੰਗਤ ਨੂੰ ਜਿਹੜਾ ਚੜ੍ਹਦੀ ਕਲਾ।
ਵਾਧਾ ਕਰ ਗਿਆ। ਅਗਲੀ ਰੇਡ ਪਾਉਣ ਲਈ ਕਹਿੰਦੇ ਮਾਨ ਸਿੰਘ ਦੋਹਰੀ ਖੇਡ ਰਿਹਾ ਹੈ। ਜਿਹੜੇ ਮੇਰੀ ਧਰਤੀ ਦਾ ਮਾਨ ਸਿੰਘ ਦੋਹਰੀ ਦਾ ਮੰਨਿਆ ਪ੍ਰਮੰਨਿਆ ਖਿਡਾਰੀ ਖੇਡ ਮੈਦਾਨ ਦੇ ਵਿੱਚ। ਆਹ ਹੈ ਰੇਡ ਇਹ ਦੂਸਰੇ ਪਾਸੇ ਬਠਿੰਡੇ ਵਾਲੇ, ਮਾਲਵੇ ਵਾਲੇ, ਆਹ ਸਾਹਮਣੇ ਜਗ੍ਹਾ ਤੇ ਸੋਹਣਾ ਕੀਤਾ, ਪਰ ਬੁਲਟ ਬੁਲਟ ਬੁਲਟ।
ਮਾਵਾਂ ਨੂੰ ਸਾਡਾ ਸ਼ੋਰ ਨਾ ਕਰੇ, ਮੇਰਾ ਮਹਿਮਾਨ ਸੁੱਤਾ ਹੈ। ਅਗਲੀ ਰੇਡ ਤੇ ਬੋਲ ਮਲਕੀਤ ਦੇ।
ਲਓ ਸਾਹਮਣੇ ਕਹਿੰਦੇ ਇਹ ਜਹਾਂਗੀਰ ਆ ਮੇਰੇ ਵੀਰੋ। ਆਹ ਕਹਿੰਦੇ ਫਰਿਆਦ ਉਹਨਾਂ ਦੇ ਲਾਣੇ ਦੇ ਵਿੱਚ ਗੱਭਰੂ ਕਬੱਡੀ ਪਾਉਣ ਲਈ ਇਹ ਸ਼ੱਕਰਪੁਰੀਆ ਤਿਆਰ ਬਰ ਤਿਆਰ ਜਹਾਂਗੀਰ। ਆਹ ਕਹਿੰਦੇ
ਡੀਏਪੀ ਸੁਲਤਾਨਪੁਰ ਲੋਧੀ ਉਹ ਟੀਮਾਂ ਨੂੰ ਜਾਣ ਪਛਾਣ ਕਰਦੇ ਹੋਏ ਅੱਜ ਦੇ ਦਿਨ ਦਾ, ਅੱਜ ਪੰਜ ਨਵੰਬਰ ਦਿਨ ਬੁੱਧਵਾਰ ਵੀਹ ਸੌ ਪੱਚੀ ਦਾ ਸਾਲ ਗੁਰਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਹੈ। ਸਾਡੇ ਸੁਲਤਾਨਪੁਰ ਦੀ ਧਰਤੀ ਉੱਪਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਕੱਠ ਬਹੁਤ ਵੱਡਾ ਹੈ। ਸੰਗਤਾਂ ਦਾ ਇਹ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਪੰਜਾਬੀ ਪੰਜਾਬੀ ਮਾਂ ਦੀ ਕਬੱਡੀ ਨੂੰ ਪਿਆਰ ਕਰਦੇ ਹੈ। ਸੋ ਜਿੱਥੇ ਗਏ ਪੰਜਾਬੀ ਲੈ ਗਿਆ ਨਾਲ ਕਬੱਡੀ ਨੂੰ, ਜੁਗਾ ਜੁਗਾ ਤੱਕ ਮਿਲਦਾ ਰਹੂਗਾ ਪਿਆਰ ਕਬੱਡੀ ਨੂੰ। ਕਿ ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ, ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ। ਇਸ ਟੂਰਨਾਮੈਂਟ
ਤੇ ਥਾਪੀਆਂ ਮਾਰਦੇ ਆ, ਕੌਣ ਰੋਕੂਗਾ, ਕੌਣ ਠੱਲੇਗਾ? ਆਓ ਖੇਡ ਦੇ ਮੈਦਾਨ ਵਿੱਚ ਹੁੰਦੀ ਹੋਈ ਕਮਾਲ। ਇਹ ਮਣੀ ਦਾ ਪੇਂਡੂ ਹੈ, ਇਹਦਾ ਟੋਟਰਵਾਲ ਪਿੰਡ ਹੈ। ਆਓ ਸਾਹਮਣੇ ਜਹਾਂਗੀਰ।
ਤੇ ਵੇਖਦੇ ਕਿ ਕਹਿੰਦੇ ਹੁਣ ਰੇਡ ਤੇ ਦੂਸਰੇ ਪਾਸੇ ਝੰਟਾ ਤੇ ਮੁੰਡਾ ਇੱਕ ਪਾਸੇ ਸੈਦੋ ਵਾਲੀਆ, ਮੋਰੇ ਚੀਰ ਦੀ ਕੰਧ ਬਣਦਾ ਹੋਇਆ ਮੇਰੇ ਮਿੱਤਰੋ, ਲੱਗਦਾ ਪਿਆ ਯੋਰ ਹੋ ਗਈ ਕਮਾਲ ਤੇ ਨੰਬਰ ਜਿਹੜਾ ਰੇਡਰ ਦੇ ਸਿਰ ਵਿੱਚ ਜੁੜਦਾ ਹੋਇਆ ਨਿਰਮਲ ਸਿੰਘ ਜੀ ਹੁੰਦਰ ਸਾਹਿਬ।
ਰਹੇ ਨੇ ਔਰ ਉਹਨਾਂ ਦਾ ਉਚੇਚੇ ਤੌਰ ਤੇ ਮਾਣ ਸਤਿਕਾਰ ਕਰਨਾ ਹੈ। ਮੈਂ ਕਿਹਾ ਹੱਲੇ ਯਾਰ ਨਾ ਕਰ ਤੂੰ ਅਨਾਉਂਸ ਤੇ ਥੋੜਾ ਜਿਹਾ ਢੇਰ ਪਾ ਲਾ, ਉਹਨਾਂ ਸਾਨੂੰ ਜੱਫ ਪਾ ਦੀ। ਸੋ ਭਾਈ
ਤਰਲੋਕ ਸਿੰਘ ਮੱਲੀ, ਬਲਦੇਵ ਭਾਜੀ, ਇਹਨਾਂ ਨੂੰ ਜਨਾਬ ਮੱਖਣ ਅਲੀ ਜੀ ਹੁਣਾਂ ਨੇ ਪੁੱਛਿਆ ਵੀ ਮੱਲੀ ਸਾਹਿਬ ਉਮਰ ਕਿੰਨੀ ਹੋ ਗਈ ਹੈ? ਕਹਿੰਦੇ ਵੀ ਸੱਤਰ ਸਾਲ ਹੋ ਗਈ ਆ। ਕਿ ਇਹ ਵੀ ਪੁੱਛਦਾ ਤੇ ਇਹ ਵੀ ਪੁੱਛਦਾ ਕਿ ਜਲਾਲਪੁਰੀਆ ਪਾਲਾ।
ਭਿੰਡੀ ਸਾਹਿਬ ਦੇ ਵੱਡੀਆਂ ਜ਼ਿੰਮੇਵਾਰੀਆਂ ਨੇ ਮੇਰੇ ਵੀਰੋ, ਬਹੁਤ ਵੱਡਾ ਸਤਿਕਾਰ ਕਰਦੇ ਪ੍ਰਬੰਧਕ ਵੀਰਾਂ ਦੇ ਨਾਲ ਬਹੁਤ ਪਿਆਰ ਏ। ਉਧਰਲੇ ਪਾਸੇ ਸਾਡੇ ਚੇਅਰਮੈਨ ਸਾਹਿਬ ਦਾ ਵੀ ਵਿਸ਼ੇਸ਼ ਤੌਰ ਤੇ ਆਪਾਂ ਸਤਿਕਾਰ ਕਰਦੇ ਹਾਂ, ਬਲਦੇਵ ਸਿੰਘ ਜੀ ਚੇਅਰਮੈਨ ਸਾਹਿਬ, ਸੁਖਵਿੰਦਰ ਸਿੰਘ ਜੀ ਸੋਢੀ ਜੀ ਸਾਡੇ ਬੜੇ ਸਤਿਕਾਰ ਦੇ ਯੋਗ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ। ਇਧਰਲੇ ਪਾਸੇ ਉਹੇ ਮੁੰਡਾ ਗੋਗੋ ਗੋਗੋ।
ਜਹਾਂਗੀਰ ਸ਼ਕਰਪੁਰੀਆ, ਇਹ ਫਰਿਆਦ ਕੇ ਖਾਨਦਾਨ ਦੇ ਵਿੱਚੋਂ ਹੈ, ਇਹ ਫ- ਫਰਿਆਦ ਕੇ ਲਾਣੇ ਵਿੱਚੋਂ ਹੈ। ਦੂਜੇ ਪਾਸੇ ਟਿੱਬੇ ਵਾਲਾ ਆਓ ਖੇਡ ਮੈਦਾਨ ਵਿੱਚ ਹੈ, ਕਰਦਾ ਹੋਇਆ ਟਰਾਈ।
ਵਿੱਚ ਵਾਧਾ ਹੋਇਆ ਇਹ ਸੰਗਰੂਰ ਵਾਲਾ। ਹਾਂ।
ਸੱਟ ਲੱਗੀ, ਉਹਦੀ ਨੱਕ ਦੀ ਹੱਡੀ ਜਿਹੜੀ ਟੁੱਟੀ ਹੈ। ਸੋ ਸਾਰਿਆਂ ਨੂੰ ਪਤਾ ਵੀ ਕਬੱਡੀ ਵਾਲੇ ਸਧਾਰਨ ਪਰਿਵਾਰਾਂ ਤੋਂ ਹੁੰਦੇ ਆ। ਸੋ ਮੂਸੇਵਾਲ ਪਿੰਡ ਹੈ ਇਸ ਵੀਰ ਦਾ, ਇਹ ਤੁਹਾਡੀ ਕਚਹਿਰੀ ਜਾਵੇਗਾ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ, ਪੰਜ ਪੰਜ, ਦਸ ਦਸ, ਵੀਹ ਵੀਹ, ਪੰਜਾਹ ਇਸ ਨੌਜਵਾਨ ਦੀ ਹੈਲਪ ਕਰਿਓ।
ਸੁਖਰਾਜ ਜੀ, ਫਿਰ ਅੱਧਾ ਮਿੰਟ ਦੋ ਫਿਰ ਮੈਚ ਤੁਹਾਡੇ ਕੋਲ ਆ ਜੀ। ਅੱਜ ਸੋ ਅਸੀਂ ਨਾਮ ਬੋਲਾਂਗੇ, ਮੇਰੀ ਬੇਨਤੀ ਹੈ, ਜਿਹੜੇ ਨਾਂ ਅਸੀਂ ਬੋਲਾਂਗੇ ਉਹ ਭਰਾ ਆਪਣੇ ਸਨਮਾਨ ਲੈਣ ਜੀ। ਸ਼ਵਿੰਦਰ ਸਿੰਘ ਜੀ ਸੰਧੂ, ਸੁਰਿੰਦਰ ਕੁਮਾਰ ਜੀ ਅਰੋੜਾ ਖਾਲਸਾ, ਸਾਡੇ ਰਾਈਸ ਮਿਲ ਵਾਲੇ ਗੁਰਦਾ
ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ, ਤੇ ਆਇਆ ਪ੍ਰੀਤਾ ਕਿਆ ਪ੍ਰੀਤਾ ਲਾਈ ਵਾਲੀ ਤੋੜਾ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਤੋੜਾ। ਪਚੱਤਰ ਕਿਲੋ ਭਾਰ ਵਾਲੇ ਦੇ ਰਹਿੰਦੇ ਖਿਡਾਰੀਆਂ ਨੂੰ ਬੇਨਤੀ ਹੈ, ਜਲਦੀ ਦੇ ਨਾਲ ਗਰਾਊਂਡ ਵਿੱਚ ਪਚੱਤਰ ਕਿਲੋ ਭਾਰ ਵਾਲੇ ਦੇ ਜਿਹੜੇ ਰਹਿੰਦੇ ਖਿਡਾਰੀ ਆ ਜਾਓ। ਇਹ ਫਾਈਨਲ ਦੇ ਟੀਮਾਂ ਨੂੰ ਬੇਨਤੀ ਆ ਵੀ ਜੇ ਤਾਂ ਸਮੇਂ ਨਾਲ ਆਉਣਗੀਆਂ ਠੀਕ ਹੈ, ਨਹੀਂ ਪ੍ਰਬੰਧਕਾਂ ਵੱਲੋਂ ਜੋ ਫੈਸਲੇ ਹੋਣਗੇ ਉਹ ਮੰਨਣੇ ਪੈਣਗੇ। ਕਿਉਂਕਿ ਲੱਖਾਂ ਪ੍ਰਾਈਜ਼ ਆ, ਲੱਖਾਂ ਦੀਆਂ ਟੈਂਟਾਂ ਲਾ ਕੇ ਇਹਨਾਂ ਨੇ ਵੀ ਵਿਸ਼ੇਸ਼ ਤੌਰ ਤੇ ਪੁੱਜਿਆ ਹੈ ਤੇ ਖਿਡਾਰੀ ਵੀਰੋ, ਸਤਿਕਾਰ ਕਰੀਏ ਆਪਾਂ ਇਹਨਾਂ ਇਹਨਾਂ ਦੇ ਵੀਰਾਂ ਦਾ, ਖੇਡ ਕਬੱਡੀ ਦਾ ਔਰ ਪ੍ਰਬੰਧਕ ਵੀਰਾਂ ਦਾ, ਜਿਹੜਾ ਵੀ ਬਹੁਤ ਵੱਡੇ ਸਹਿਯੋਗ ਦੇ ਨਾਲ ਅੱਜ ਦਾ ਵੱਡਾ ਕਬੱਡੀ ਕੱਪ। ਤਰਲੋਕ ਸਿੰਘ ਮਾਲੀ ਜੀ ਇਸ਼ਾਰਾ ਦੇਣਾ ਵੀ ਟੀਮਾਂ ਨੂੰ ਸੱਦ ਲਈਏ। ਮਾਨੀ ਕੋਚ ਆ ਗਿਆ ਟੋਟਲ ਬਾਲ।
ਰਹੇ ਨੇ ਚੌਵੀ ਤੇ ਮੈਰੀਪੁਰ ਦੀ ਟੀਮ ਦੇ ਨੰਬਰ ਰਹੇ ਨੇ ਸਾਢੇ ਚੌਵੀ, ਅੱਧੇ ਨੰਬਰ ਦੇ ਨਾਲ ਜਿਹੜੀ ਮੈਰੀਪੁਰ ਦੀ ਟੀਮ ਜੇਤੂ ਆ ਜੀ। ਬਹੁਤ ਬਹੁਤ ਧੰਨਵਾਦ। ਆਓ ਜੀ, ਪਚੱਤਰ ਕਿੱਲੋ ਦਾ ਫਾਈਨਲ ਮੁਕਾਬਲਾ ਖੇਡੇ ਜਾਣ, ਟੀਮਾਂ ਖੇਡ ਮੈਦਾਨ ਦੇ ਨੇੜੇ ਰਿਪੋਰਟ ਕਰ ਜਾਣ। ਸਾਡੇ ਜਸਪਾਲ ਸਿੰਘ ਜੀ ਐਸਸੀ ਬਲਾਕ ਪ੍ਰਧਾਨ ਮੈਰੀਪੁਰ ਵਾਲੇ।
ਜੀ, ਕਮਲਪ੍ਰੀਤ ਸਿੰਘ ਜੀ ਬਲਾਕ ਪ੍ਰਧਾਨ, ਬੋਬੀ ਅਰੋੜਾ ਜੀ, ਸੁਖਵਿੰਦਰ ਸਿੰਘ ਜੀ ਗੋਲਡੀ ਬਲਾਕ, ਰਵਿੰਦਰ ਸਿੰਘ ਜੀ ਕੌਂਸਲਰ, ਸਤਨਾਮ ਸਿੰਘ ਜੀ, ਸਤਨਾਮ ਸਿੰਘ ਜੀ ਪਾਲ, ਸੁਖਵੀਰ ਸਿੰਘ ਜੱਗੀ ਜੈਨਪੁਰ ਔਰ ਸਾਡੇ ਸਤਿਕਾਰਯੋਗ ਜੱਜ ਆਟੋ ਪੈਂਟਰ, ਉਹਨਾਂ ਵੱਲੋਂ ਬਹੁਤ ਸਾਰੇ ਮਾਣ ਆਏ ਹੈ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਗੁਰਿੰਦਰ ਸਿੰਘ ਜੀ ਗੱਗੀ, ਵਿੱਕੀ ਚੌਹਾਨ ਜੀ, ਬਲਜਿੰਦਰ ਸਿੰਘ ਜੀ ਏ ਆਰ ਹਰਦਪੁਰ, ਹਰਜੀਤ ਸਿੰਘ ਜੀ ਜੈਨਪੁਰ, ਮਲਕੀਤ ਸਿੰਘ ਜੀ ਜੈਨਪੁਰ, ਕੁਲਦੀਪ ਸਿੰਘ ਜੀ ਨੱਡਾ ਬਲਾਕ ਪ੍ਰਧਾਨ, ਉਹਨਾਂ ਦਾ ਵੀ ਅਸੀਂ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਇਸ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਸੁਖਵਿੰਦਰ ਸਿੰਘ ਜੀ ਸੋਢੀ ਸ਼ਾਲਾਪੁਰ, ਉਹਨਾਂ ਦਾ। ਸ਼ਾਮ ਨੂੰ ਸਾਢੇ ਛੇ ਵਜੇ ਜਿਹੜੀ ਆਤਿਸ਼ਬਾਜ਼ੀ ਸ਼ੁਰੂ ਹੋਣੀ ਹੈ ਤਾਂ ਸਾਰੀ ਸੰਗਤ ਨੇ ਗੁਰੂ ਘਰ ਵਿੱਚ ਹਾਜ਼ਰੀ ਭਰਨੀ ਹੈ। ਛੇ ਵਜੇ ਜੇਕਰ ਮੈਚ ਮੁੱਕਣਗੇ ਤਾਂ ਸਾਢੇ ਛੇ ਵਜੇ ਤਾਂ ਅਸੀਂ ਇੱਥੋਂ ਜਾਵਾਂਗੇ। ਮੇਰੀ ਹੱਥ ਬੰਨ੍ਹ ਕੇ ਟੀਮਾਂ ਨੂੰ ਬੇਨਤੀ ਹੈ, ਟੀਮਾਂ ਖਰਾਬ ਨਾ ਕਰਨ। ਇਹ ਕਿਸੇ ਇੱਕ ਦਾ ਟੂਰਨਾਮੈਂਟ ਨਹੀਂ ਗੁਰੂ ਘਰ ਦਾ, ਇਹ ਸਾਂਝਾ ਖੇਡ ਮੇਲਾ ਹੈ। ਸੋ ਇਸ ਕਰਕੇ ਮੇਰੀ ਬੇਨਤੀ, ਟੀਮਾਂ ਸਾਥ ਦੇਣਾ। ਪਚੱਤਰ ਕਿਲੋ ਦੀਆਂ ਟੀਮਾਂ ਨੂੰ ਲਾਸਟ ਬੇਨਤੀ ਹੈ ਫਾਈਨਲ ਮੈਚ ਖੇਡਣ ਵਾਸਤੇ। ਪਚੱਤਰ ਕਿਲੋ ਦੀ ਟੀਮਾਂ ਨੂੰ।